एसएसपी गुरदासपुर ਦੇ ਵੱਲੋਂ ਗਣਤੰਤਰ ਦਿਵਸ ਸੰਬੰਧੀ ਨੌਜਵਾਨਾਂ ਤੇ ਪੱਛਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਜੇਕਰ ਕੋਈ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਨੂੰ ਇਸ ਦੀ ਰਿਪੋਰਟ ਪੁਲਿਸ ਨੂੰ ਕਰਨੀ ਚਾਹੀਦੀ ਹੈ 26 ਜਨਵਰੀ ਗਣਤੰਤਰ ਦਿਵਸ ਸੰਬੰਧੀ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਗਵਾਂਡੀ ਦੇਸ਼ਾਂ ਤੇ ਗੈਂਗਸਟਰਾਂ ਦੀਆਂ ਸਾਜ਼ਿਸ਼ਾਂ ਤੋਂ ਬਚਣ ਦੀ ਹਦਾਇਤ ਕੀਤੀ ਹੈ ਕਿਉਂਕਿ ਵਿਦੇਸ਼ਾਂ 'ਚ ਬੈਠੇ ਕੁਝ ਅਪਰਾਧੀ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਨੂੰ ਗੁੰਮਰਾਹ ਕਰ ਰਹੇ ਹਨ ਕਿਹਾ ਕਿ ਬੱਚਿਆਂ ਨੂੰ ਇਸ ਪ੍ਰਥਾ ਤੋਂ ਦੂਰ ਰਹਿਣਾ ਚਾਹੀਦਾ ਹੈ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਨਿਗਰਾਨੀ ਕਰਨੀ ਚਾਹੀਦੀ ਹੈ ਅਤੇ ਕਿਸੇ ਵੀ ਅਪਰਾਧਿਕ ਸੰਪਰਕ ਦੀ ਰਿਪੋਰਟ ਪੁਲਿਸ ਨੂੰ ਤੁਰੰਤ ਦੇਣੀ ਚਾਹੀਦੀ ਹੈ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਸੋਸ਼ਲ ਮੀਡੀਆ ਤੇ ਜਿਹੜੇ ਹੈਗੇ ਨੈਗੇਟਿਵ 엘ਿਮੈਂਟਸ ਹੈਗੇ ਜੇਕਰ ਉਹਨਾਂ ਨੂੰ ਉਹਨਾਂ ਦੇ ਬਾਰੇ ਪਤਾ ਚੱਲਦਾ ਤਾਂ ਜਰੂਰ ਪੁਲਿਸ ਨੂੰ ਸੂਚਿਤ ਕਰਨ ਕਿਉਂਕਿ ਆਪਾਂ ਦੇਖਦੇ ਹੈਗੇ ਕਿ ਜਿਹੜੇ ਕ੍ਰਿਮੀਨਲ 엘ਿਮੈਂਟ ਹੈ ਉਹ ਬੱਚਿਆਂ ਨੂੰ ਵਿਗਾੜ ਕਰਨ ਦਾ ਅਫਰਟ ਕਰ ਰਹੇ ਹੈ ਤਾਂ ਜਬੂ ਜਿਹੜਾ ਹੈਗਾ ਇੱਕ ਐਕਟਿਵ ਜਿਹੜਾ ਹੈਗਾ ਸਿਟੀਜ਼ਨ ਬਣ ਕੇ ਪੁਲਿਸ ਨੂੰ ਜਿਹੜੀ ਹੈਗੀ ਇਹਦੀ ਸੂਚਨਾ ਦੇ ਪੰਜਾਬ ਸਰਕਾਰ ਵੱਲੋਂ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਵੀ ਖੜੀ ਜਿਹੜੀ ਜਾਰੀ ਕੀਤੀ ਗਈ ਹੈ। ਤੋਂ ਤਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਅ ਅਗਰ ਸੂਚਨਾ ਹੈ ਤਾਂ ਉਹ ਵੀ ਉੱਥੇ ਦੇ ਸਕਦੇ ਹੈਗੇ। ਨਾ ਦੀ ਜਿਹੜੀ ਜਾਣਕਾਰੀ ਹੈ ਉਹ ਵੀ ਗੁਪਤ ਰਹੀ ਜਾਏਗੀ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਾਂਗਾ ਕਿ ਬਈ ਇੱਕ ਮੈਂ ਅਪੀਲ ਤੇ ਤੁਹਾਡੇ ਰਾਹੀਂ ਜਿਹੜਾ ਹੈਗਾ ਕਰਨਾ ਚਾਹਾਂ ਕਿ ਡਿਪਟੀ ਕਮਿਸ਼ਨਰ ਕੋਰਦਾਸਪੁਰ ਵੱਲੋਂ ਆਲਰੇਡੀ ਜਿਹੜਾ ਹੈਗਾ ਪੈਨਟਸ ਰਿਲੇਟਿਡ ਹੈ ਵੈਰੀਫਿਕੇਸ਼ਨ ਹੈਗਾ ਉਹਦੇ ਸੰਬੰਧ ਦੇ ਵਿੱਚ ਜਿਹੜੀ ਅ ਇੰਸਟ੍ਰਕਸ਼ਨਸ ਹੈ ਉਹ ਜਾਰੀ ਕੀਤੇ ਗਏ ਹੈ। ਆਪਾਂ ਜਿਹੜੇ ਵੀ ਆਪਣਾ ਚਾਹੇ ਆਪਾਂ ਕੋਈ ਇਹ ਵੀ ਕਿਰਾਇਆ ਦਾ ਰੱਖਾ ਅਗਰ ਅਟਲੇ ਹੈਗੇ ਜਾਂ ਆਪਾਂ ਕੋਈ ਦੁਕਾਨ ਦੇ ਵਿੱਚ ਕੋਈ ਕੰਮ ਕਰਨ ਵਾਲਾ ਰੱਖ ਰਿਹਾ ਉਹਦੀ ਵੈਰੀਫਿਕੇਸ਼ਨ ਬੜੀ ਜ਼ਰੂਰੀ ਹੈ ਆਪਾਂ ਦੇਖਦੇ ਹੈਂ ਚਈ ਵਾਰ ਜਿਹੜੇ ਹੈਗੇ ਗਲਤ ਐਲੀਮੈਂਟ ਹੈ ਉਹ ਆ ਜਾਂਦੇ ਹੈਗੇ ਤਾਂ ਸੋ ਸਾਰਿਆਂ ਦੀ ਜਾਣਕਾਰੀ ਲਈ ਮੈਂ ਇਹਦੇ ਵਿੱਚ ਦੱਸਣਾ ਚਾਹਾਂ ਕਿ ਡੈਪਟੀ ਕਮਿਸ਼ਨਰ ਕੋ ਦਸਤਖਤ ਨੇ ਗਰੇ ਇਨਸਟਰਕਸ਼ਨ ਜਾਰੀ ਕੀਤੇ ਉਹਦਾ ਅਨੁਪਾਲਨ ਨਾ ਕਰਾਨੀ ਬੜੀ ਰਹੀ ਹੈਗੀ ਇਹਦੇ ਸੰਬੰਧ ਦੇ ਵਿੱਚ ਸਾਡੀ ਟੀਮਾਂ ਜਿਹੜੀ ਹੈਗੀ ਵਕਤ ਵਕਤਾਂ ਤੇ ਚੈਕਿੰਗ ਕਰੀ ਹੈਗੀ ਅਸੀਂ ਸਾਰੀ ਗੁਰਦਾਸਪੁਰ ਵਾਸੀਆਂ ਨੂੰ ਜਿਲ੍ਹਾ ਵਾਸੀਆਂ ਨੂੰ ਫੀਲ ਕਰਦੇ ਹਾਂ

ਅਸੀਂ ਜਿਹੜੇ ਵੈਰੀਫਿਕੇਸ਼ਨ ਆਪ ਕੋ ਕਰ ਲੈਨੇ ਚਾਹੀਦੇ। ਵਿਲੇਜ ਡਿਫੈਂਸ ਕਮੇਟੀਆਂ ਪਾਈਆਂ ਗਿਆ ਹੁਣ ਲੇਕਿਨ ਦੇਖੋ ਵਿਲੇਜ ਡਿਫੈਂਸ ਕਮੇਟੀਆਂ ਦਾ ਬੋਲ ਪੜਾ ਇੰਪੋਰਟੈਂਟ ਹੈਗਾ। ਇਹ ਜਿਹੜੀ ਮੁਹੀਮ ਹੈ ਉਹਦੇ ਚ 24 ਵਿਲੇਜ ਡਿਫੈਂਸ ਕਮੇਟੀਆਂ ਦਾ ਜਿਹੜਾ ਇਨਪੁਟ ਹੈ ਆਉਟਪੁਟ ਹੈ ਉਹ ਬੜਾ ਇੰਪੋਰਟੈਂਟ ਹੈਗਾ। ਉਹਨਾਂ ਦੇ ਰਾਹੀਂ ਪਬਲਿਕ ਦਾ ਜਿਹੜਾ ਹੈਗਾ ਫੀਡਬੈਕ ਮਿਲਦਾ ਹੈ ਐਂਡ ਪਬਲਿਕ ਪਾਰਟਿਸਪੇਸ਼ਨ ਹੈ ਉਹਦੇ ਵਿੱਚ ਵੀ ਉਹਨਾਂ ਦਾ ਕਾਫੀ ਬੋਲ ਹੈਗਾ। ਸੋ ਅਸੀਂ ਉਹਨਾਂ ਦੇ ਨਾਲ ਵੀ ਰਾਬਤਾ ਕਰ ਰਹੇ ਹਾਂਗੇ। ਉਹਨਾਂ ਦੇ ਰਾਹੀਂ ਵੀ ਜਿਹੜੇ ਹੈਗੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇਨਫ